ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਜੀ, ਆਪ ਵੀ ਆਪਣੇ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦੇ ਹੋ, ਠੀਕ ਹੈ, ਛੋਟਾ ਜਿਹਾ ਪਾਠ ਹੈਗਾ ਆ, ਇਹਨੂੰ ਜ਼ਰੂਰ ਕਰਨਾ। ਪਾਠ ਛੋਟਾ ਹੁੰਦਾ ਆ, ਪਰ ਇਹਦੀ ਮਹੱਤਤਾ ਬਹੁਤ ਵੱਡੀ ਹੁੰਦੀ ਆ। ਜੇ ਆਪ ਜੀ ਇਹਨੂੰ ਕਰੋਗੇ ਤੇ ਆਪ ਜੀ ਦੇ ਘਰ ਲਹਿਰਾਂ ਬਹਿਰਾਂ ਹੋ ਜਾਣਗੀਆਂ। ਬਾਬਾ ਕਿਸੇ ਵੀ ਚੀਜ਼ ਦੀ ਆਪ ਜੀ ਦੇ ਘਰ ਕਮੀ ਨਹੀਂ ਛੱਡੇਗਾ। ਸਿਰਫ ਆਪ ਜੀ ਨੇ ਇਹ ਜਦ ਵੀ ਆਪ ਜੀ ਨੂੰ ਟਾਈਮ ਮਿਲੇ, ਆਪ ਜੀ ਨੇ ਬੈਠਣਾ ਆ ਤੇ ਇਹ ਸਿਮਰਨ ਕਰਦੇ ਰਹਿਣਾ ਆ ਤੇ ਫਿਰ ਦੇਖਣਾ ਉਸ ਦਾਤੇ ਨੇ, ਉਸ ਮੇਰੇ ਗੁਰੂ ਨੇ, ਉਸ ਪਰਮੇਸ਼ਵਰ ਨੇ ਆਪ ਜੀ ਦੀਆਂ ਸਾਰੀਆਂ ਹੀ ਦੁੱਖਾਂ ਤਕਲੀਫਾਂ ਨੂੰ ਦੂਰ ਕਰ ਦੇਣਾ ਆ ਤੇ ਗਰੀਬੀ ਆਪ ਦੇ ਘਰ ਵਿੱਚੋਂ ਕੱਢ ਦੇਣੀ ਹੈਗੀ ਆ। ਜਿਹੜੇ ਵੀ ਸਵੇਰੇ ਉੱਠ ਕੇ ਗੁਰੂ ਜੀ ਨੂੰ ਯਾਦ ਕਰਦੇ ਆ, ਉਹਨਾਂ ਦੀ ਬਾਣੀ ਪੜ੍ਹਦੇ ਆ, ਤੇ ਮੇਰੇ ਸੱਚੇ ਪਾਤਸ਼ਾਹ ਉਹ 'ਤੇ ਬਹੁਤ ਹੀ ਦਿਆਲ ਹੋ ਜਾਂਦੇ ਆ। ਪਪੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਆਪ ਜੀ ਨੇ ਅੰਮ੍ਰਿਤ ਵੇਲਾ ਤਾਂ ਸੰਭਾਲਣਾ ਹੀ ਹੈ, ਨਾਲ ਹੀ ਇਹ ਸ਼ਬਦ ਨੂੰ ਵੀ ਜ਼ਰੂਰ ਪੜ੍ਹਨਾ ਆ। ਇਸ ਦੇ ਪੜ੍ਹਨ ਨਾਲ ਆਪ ਜੀ ਦੇ ਘਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਬਾਬਾ ਜੀ ਨੇ ਸਾਰੀਆਂ ਹੀ ਦੁੱਖਾਂ ਤਕਲੀਫਾਂ ਦੂਰ ਕਰ ਦੇਣੀਆਂ ਆ। ਦੁੱਖਾਂ ਤਕਲੀਫਾਂ ਸਾਰੀਆਂ ਦੇਖੋ ਪੈਸੇ ਨਾਲ ਹੀ ਹੁੰਦੀਆਂ ਆ। ਜਿਸ ਘਰ 'ਚ ਪੈਸਾ ਨਾ ਹੋਵੇ, ਉਸ ਘਰ 'ਚ ਕਲੇਸ਼ ਵੀ ਰਹਿੰਦਾ ਹੈਗਾ ਆ, ਆਪਸ ਵਿੱਚ ਦੀ ਲੜਾਈਆਂ ਵੀ ਹੁੰਦੀਆਂ ਰਹਿੰਦੀਆਂ ਆ। ਇਹ ਸਭ ਪੈਸੇ ਦਾ ਹੀ ਹੈਗਾ ਆ। ਜੇ ਪੈਸਾ ਹੋਵੇ ਤੇ ਘਰ 'ਚ ਕੋਈ ਲੜਾਈ ਨਹੀਂ ਹੁੰਦੀ, ਕੋਈ ਕਲੇਸ਼ ਨਹੀਂ ਹੁੰਦਾ ਹੈਗਾ। ਇਸ ਵਾਸਤੇ ਆਪ ਬਾਬਾ ਜੀ ਦੀ ਇਹ ਲਾਈਨਾਂ ਜ਼ਰੂਰ ਹੀ ਪੜ੍ਹਿਆ ਕਰੋ ਤੇ ਆਪ ਜੀ ਦੇ ਘਰ ਚੋਂ ਸਾਰੀਆਂ ਹੀ ਇਹ ਕਲੇਸ਼ਾਂ, ਦੁੱਖ, ਦਲਿੱਦਰ ਸਾਰੇ ਦੂਰ ਹੋ ਜਾਣਗੇ। ਜਦ ਪਪੀਹਾ ਸਵੇਰੇ ਉੱਠ ਕੇ ਪੁਕਾਰ ਕਰਦਾ ਆ ਤੇ ਬਾਬਾ ਜੀ ਉਹਦੀ ਸੁਣ ਲੈਂਦੇ ਆ। ਤੇ ਜੇ ਅਸੀਂ ਬਾਬਾ ਜੀ ਦੇ ਲੜ ਲੱਗਾਂਗੇ, ਸਵੇਰੇ ਨਿਤਨੇਮ ਕਰਾਂਗੇ, ਦਿਨ ਨੂੰ ਪਾਠ ਕਰਦੇ ਰਵਾਂਗੇ, ਮੂੰਹ 'ਚ ਬੋਲਦੇ ਰਵਾਂਗੇ, ਵਾਹਿਗੁਰੂ ਦਾ ਜਾਪ ਕਰਾਂਗੇ, ਤੇ ਬਾਬਾ ਜੀ ਸਾਡੀ ਵੀ ਜ਼ਰੂਰ ਸੁਣਨਗੇ। ਭਰੋਸਾ ਜ਼ਰੂਰ ਰੱਖੋ, ਬਾਬਾ ਜੀ ਸਾਡੀ ਸਾਰੀਆਂ ਪੁਕਾਰਾਂ ਸੁਣਦੇ ਆ। ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਜੇ ਸਾਨੂੰ ਉਹਨਾਂ ਕੋਲ ਮੰਗਣਾ ਆ ਜਾਵੇ ਤੇ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਰਵੇ। ਇਸ ਵਾਸਤੇ ਉਹਨਾਂ ਦੇ ਚਰਨਾਂ ਦਾ ਪਿਆਰ ਬਣਾ ਕੇ ਰੱਖਿਆ ਕਰੋ, ਉਹਨਾਂ ਦੇ ਚਰਨਾਂ ਨਾਲ ਪ੍ਰੀਤੀ ਰੱਖਿਆ ਕਰੋ ਤੇ ਬਾਬਾ ਜੀ ਦੇ ਉੱਤੇ ਵਿਸ਼ਵਾਸ ਪੂਰਾ ਰੱਖੋ। ਵਿਸ਼ਵਾਸ ਦੇ ਹੀ ਬੰਨੇ ਬੇੜੇ ਪਾਰ ਹੁੰਦੇ ਆ। ਜੇ ਅਸੀਂ ਉਹਨਾਂ 'ਤੇ ਵਿਸ਼ਵਾਸ ਰੱਖਾਂਗੇ ਤੇ ਸਾਡੇ ਜੋ ਵੀ ਸਾਡੇ ਮਨ ਦੀਆਂ ਭਾਵਨਾ ਆ, ਸਾਰੀਆਂ ਆਪਣੇ ਆਪ ਹੀ ਪੂਰੀਆਂ ਹੋ ਜਾਣਗੀਆਂ। ਬਸ ਸਵੇਰੇ ਇੱਕ ਆਪ ਜੀ ਅੰਮ੍ਰਿਤ ਵੇਲਾ ਸੰਭਾਲੋ, ਉਸ ਤੋਂ ਬਾਅਦ ਅਰਦਾਸ ਕਰੋ। ਅਰਦਾਸ ਕਰਨ ਵਿੱਚ ਆਪ ਜੀ ਨੇ ਜੋ ਮੰਗਿਆ, ਜੋ ਦਾਤਾਂ ਆਪ ਜੀ ਨੇ ਉਹਨਾਂ ਕੋਲ ਮੰਗੋਗੇ, ਉਹ ਜ਼ਰੂਰ ਆਪ ਜੀ ਨੂੰ ਮਿਲ ਜਾਣੀਆਂ, ਕਿਉਂਕਿ ਅੰਮ੍ਰਿਤ ਵੇਲੇ ਵਿੱਚ ਬਹੁਤ ਹੀ ਤਾਕਤ ਹੈਗੀ ਆ। ਉਹ ਪਾਠ ਇਸ ਤਰ੍ਹਾਂ ਜੀ, ਜੋ ਆਪ ਜੀ ਨੇ ਰੋਜ਼ ਹੀ ਜਦ ਵੀ ਆਪਕੋ ਟਾਈਮ ਮਿਲੇ ਆਪਨੇ ਕਰਨਾ ਹੈਗਾ ਆ। ਉਹ ਪਾਠ ਇਸ ਤਰ੍ਹਾਂ ਆ: ਜਾ ਕੇ ਸਿਮਰਨ ਰਿੱਧ ਵਿਕਾਸ, ਜਾ ਕੇ ਸਿਮਰਨ ਕਵਲਾ ਦਾਸ, ਜਾ ਕੇ ਸਿਮਰਨ ਰਿੱਧ ਨਿਧਾਨ, ਜਾ ਕੇ ਸਿਮਰਨ ਤਰੇ ਨਿਦਾਨ। ਇਹ ਪੰਕਤੀਆਂ ਦਾ ਜਾਪ ਕਰਨ ਨਾਲ ਆਪ ਜੀ ਦੇ ਘਰ ਚੋਂ ਗਰੀਬੀ ਬਿਲਕੁਲ ਦੂਰ ਹੋ ਜਾਏਗੀ।
ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਜੀ ਤੇ ਬਹੁਤ ਹੀ ਕਿਰਪਾ ਕਰਨਗੇ, ਬਹੁਤ ਹੀ ਮਿਹਰ ਕਰਨਗੇ। ਪਰ ਆਪ ਜੀ ਨੇ ਇਹ ਪਾਠ ਜਿਹੜਾ ਹੈਗਾ ਆ, ਛੋਟਾ ਜਿਹਾ ਹੈਗਾ ਆ, ਪਰ ਇਹਦੀ ਮਹੱਤਤਾ ਬਹੁਤ ਜ਼ਿਆਦਾ ਹੈਗੀ ਆ। ਆਪ ਜੀ ਕਰਕੇ ਦੇਖੋ ਕੁਛ ਦਿਨ, ਫਿਰ ਦੇਖਣਾ ਆਪ ਜੀ ਦੇ ਦਿਨ ਕਿੱਦਾਂ ਫਿਰਨੇ ਸ਼ੁਰੂ ਹੋ ਜਾਣਗੇ। ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਜੀ ਤੇ ਕਿਸ ਤਰ੍ਹਾਂ ਕਿਰਪਾ ਕਰਨਗੇ, ਆਪ ਜੀ ਤੇ ਮਿਹਰ ਕਰਨਗੇ। ਇਹਦਾ ਭਾਵ ਹੈ, ਜਿਸ ਦਾ ਸਿਮਰਨ ਕਰਨ ਨਾਲ ਹਿਰਦਾ ਖਿੜਿਆ ਰਹਿੰਦਾ ਆ, ਭਾਵ ਹਿਰਦੇ ਵਿੱਚ ਹਮੇਸ਼ਾ ਸ਼ਾਂਤੀ ਰਹਿੰਦੀ ਆ, ਗੁੱਸਾ ਨਹੀਂ ਆਉਂਦਾ ਹੈਗਾ। ਇਹ ਪਾਠ ਕਰਨਾ ਮਾਇਆ ਵੀ ਦਾਸੀ ਬਣ ਜਾਂਦੀ ਆ ਆਪ ਜੀ ਦੀ। ਇਸ ਲੋਕ ਦੇ ਵਿੱਚ ਆਪ ਜੀ ਮੰਨੋ ਸਾਰੀਆਂ ਹੀ ਰਿੱਧੀਆਂ ਸਿੱਧੀਆਂ, ਸਾਰੇ ਹੀ ਖਜ਼ਾਨੇ ਆਪ ਜੀ ਨੂੰ ਮਿਲ ਜਾਂਦੇ ਆ। ਬਸ ਹਮੇਸ਼ਾ ਇਹਨੂੰ ਹੀ ਸਿਮਰਦੇ ਰਹੋ ਤੇ ਆਪ ਜੀ ਨੂੰ ਬਹੁਤ ਹੀ ਸੁੱਖ ਮਿਲੇਗਾ, ਘਰ 'ਚ ਸੁੱਖ ਸ਼ਾਂਤੀ ਹੋਏਗੀ, ਮਾਇਆ ਆਪ ਜੀ ਦੀ ਦਾਸੀ ਬਣ ਜਾਏਗੀ। ਸਾਧ ਸੰਗਤ ਜੀ, ਨਾਮ ਜਪਿਆ ਕਰੋ, ਸਾਰੇ ਹੀ ਮਨੋਰਥ ਪੂਰੇ ਹੋ ਜਾਂਦੇ ਆ। ਪਰਮਾਤਮਾ ਦਾ ਨਾਮ ਹਮੇਸ਼ਾ ਹੀ ਮਦਦਗਾਰ ਹੁੰਦਾ ਆ। ਮੇਰੇ ਗੁਰੂ ਨਾਨਕ ਪਾਤਸ਼ਾਹ ਬਹੁਤ ਹੀ ਦਿਆਲੂ ਆ, ਬਹੁਤ ਹੀ ਕਿਰਪਾਲੂ ਹੈਗੇ ਆ। ਜਿਹੜੇ ਵੀ ਉਹਨਾਂ ਦੇ ਦਰ 'ਤੇ ਆਉਂਦੇ ਆ, ਉਹ ਕਿਸੇ ਨੂੰ ਵੀ ਖਾਲੀ ਨਹੀਂ ਮੋੜਦੇ ਹੈਗੇ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਕਰਦੇ ਹੈਗੇ ਆ। ਜੇ ਆਪ ਜੀ ਵੀ ਇਹ ਪਾਠ ਕਰੋਗੇ, ਨਿਤਨੇਮ ਕਰੋਗੇ, ਤੇ ਆਪ ਜੀ ਦੇ ਘਰ ਵੀ ਰਿੱਧੀਆਂ ਸਿੱਧੀਆਂ ਆ ਜਾਣਗੀਆਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਸਿਰਫ ਸੱਚੇ ਪਾਤਸ਼ਾਹ ਜੀ ਆਪ ਨੇ ਚਰਨ ਫੜ ਲੈਣੇ ਆ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਝੋਜੜੀ ਕਰਨੀ ਆ, ਉਹਨਾਂ ਨੇ ਜ਼ਰੂਰ ਆਪ ਦੀ ਅਰਦਾਸ ਸੁਣ ਲੈਣੀ ਆ। ਬਸ ਆਪ ਜੀ ਇਹ ਪਾਠ ਕਰੋ, ਆਪ ਜੀ ਦੀਆਂ ਝੋਲੀਆਂ ਖੁਸ਼ੀਆਂ ਨਾਲ, ਬਰਕਤਾਂ ਨਾਲ ਮੇਰੇ ਵਾਹਿਗੁਰੂ ਜੀ ਨੇ ਆਪ ਹੀ ਭਰ ਦੇਣੀਆਂ ਆ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।